ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਜਾਣਕਾਰੀ, ਚੱਲਦੇ ਸੈਸ਼ਨ ਦੇ ਵਿੱਚ ਇੱਕ ਵਾਰ ਫਿਰ ਬੀਬਾ ਹਰਸਿਮਰਤ ਕੌਰ ਨੇ ਭੜਥੂ ਪਾ ਦਿੱਤਾ। ਦੱਸ ਦਈਏ ਕਿ ਹਲਚਲ ਹੋ ਗਈ ਹੈ ਚੱਲਦੇ ਸੰਸਦ ਭਵਨ ਦੇ ਵਿੱਚ, ਜਦੋਂ ਫਿਰ ਇੱਕ ਵਾਰ ਬੀਬਾ ਹਰਸਿਮਰਤ ਕੌਰ, ਜਿਹੜੇ ਐਮਪੀ ਬਣੇ ਨੇ ਹਲਕਾ ਬਠਿੰਡੇ ਤੋਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਨੇ ਇੱਕ ਵਾਰੀ ਫਿਰ ਲਲਕਾਰ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਨੂੰ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਜਾਂ ਕਹਿ ਦਈਏ ਬਾਦਲ ਪਰਿਵਾਰ ਦਾ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਹ ਮਾਸ ਦਾ ਰਿਸ਼ਤਾ ਵੀ ਰਿਹਾ ਹੈ। ਬੜੀਆਂ ਚੋਣਾਂ ਲੜੀਆਂ ਨੇ ਅਲਾਇੰਸ ਕਰਕੇ, ਗੱਠਜੋੜ ਕਰਕੇ। ਇਹ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਦੇ ਵਿੱਚ ਹੋਇਆ ਹੈ ਕਿ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਬਿਨਾਂ ਅਲਾਇੰਸ ਤੋਂ ਲੋਕ ਸਭਾ ਦੀਆਂ ਚੋਣਾਂ ਲੜੀਆਂ ਨੇ। ਬੀਬੀ ਜੀ ਨੇ ਕਿਹਾ ਹੈ ਕਿ ਖਾਦਾਂ ਦੇ ਰੇਟ ਤੁਸੀਂ ਦੇਖ ਲਓ, ਤੁਸੀਂ ਬੀਜਾਂ ਦੇ ਰੇਟ ਦੇਖ ਲਓ, ਇਸ ਲਈ ਸਾਨੂੰ ਤੁਸੀਂ ਚਾਹੀਦਾ ਹੈ ਕਿ ਤੁਹਾਨੂੰ ਵਾਹਗਾ ਬਾਰਡਰ ਵਪਾਰ ਦੇ ਲਈ ਖੋਲ੍ਹ ਦੇਣਾ ਚਾਹੀਦਾ ਹੈ। ਜੇਕਰ ਨਹੀਂ ਖੋਲ੍ਹੋਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਘੇਰਾਂਗੇ। ਉਹਨੇ ਕਿਹਾ ਜਿਹੜੇ ਖਾਦ ਦੇ ਤੋੜੇ ਨੇ ਉਹ 700 ਤੋਂ ਲੈ ਕੇ ਹੁਣ 900 ਤੋਂ ਲੈ ਕੇ ਹੁਣ 1800 ਰੁਪਏ ਹੋ ਗਿਆ ਹੈ। ਜਿਹੜਾ ਬੀਜ 50 ਕਿਲੋ 700 ਰੁਪਏ ਦਾ ਮਿਲਦਾ ਸੀ, ਉਹ ਹੁਣ 1200 ਤੋਂ ਲੈ ਕੇ 1300 ਮਿਲਦਾ ਹੈ। ਜਿਹੜੀ ਦਵਾਈ ਅੱਜ 500 ਦੀ ਮਿਲਦੀ ਸੀ ਪਿਛਲੇ ਦਿਨਾਂ ਦੇ ਵਿੱਚ, ਉਹ ਹੁਣ 1000 ਤੋਂ 1200 ਦੀ ਮਿਲਦੀ ਹੈ। ਪੰਜਾਬ ਦਾ ਕਿਸਾਨ ਕਿੱਧਰ ਜਾਵੇ? ਉਹਨਾਂ ਨੇ ਕਿਹਾ ਐਮਐਸਪੀ ਵੀ ਲਾਗੂ ਕਰੋ, ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰੋ ਅਤੇ ਜਿਹੜੇ ਕਰਜ਼ੇ ਨੇ ਪੰਜਾਬ ਦੇ ਕਿਸਾਨਾਂ ਉੱਤੇ ਚੜ੍ਹੇ ਹੋਏ ਨੇ, ਉਹ ਵੀ ਤੁਸੀਂ ਮਾਫ ਕਰੋ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦੇ ਪੈਟਰੋਲੀਅਮ ਮੰਤਰੀ ਨੇ ਗੁਰਦੀਪ ਸਿੰਘ ਸੂਰੀ ਨੇ, ਹਰਦੀਪ ਸਿੰਘ ਸੌਰੀ ਸੂਰੀ ਨੇ ਕਹਿ ਦਿੱਤਾ ਸੀ ਕਿ ਜਿਹੜਾ ਕਾਲੇ ਕਾਨੂੰਨਾਂ ਵਾਲਾ, ਐਮਐਸਪੀ ਵਾਲਾ ਜਿਹੜਾ ਫੈਸਲਾ ਕੀਤਾ ਸੀ, ਉਸ ਫੈਸਲੇ ਦੇ ਵਿੱਚ ਬੀਬਾ ਹਰਸਿਮਰਤ ਕੌਰ ਨੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਅਤੇ ਕੈਬਨਿਟ ਮੰਤਰੀਆਂ ਦੀ, ਕੇਂਦਰੀ ਮੰਤਰੀਆਂ ਦੀ ਬੜੀ ਵੱਡੀ ਪ੍ਰਸ਼ੰਸਾ ਕੀਤੀ ਸੀ ਅਤੇ ਠੋਕ ਕੇ ਕਿਹਾ ਸੀ ਕਿ ਜਿਹੜੇ ਕਾਲੇ ਕਾਨੂੰਨ ਨੇ ਜਾਂ ਐਮਐਸਪੀ ਵਾਸਤੇ ਜਿਹੜੇ ਕਾਨੂੰਨ ਬਣਾਏ ਜਾ ਰਹੇ ਨੇ, ਉਹ ਪੰਜਾਬ ਦੇ ਲੋਕਾਂ ਲਈ ਨਹੀਂ, ਪੂਰੇ ਭਾਰਤ ਦੇ ਲੋਕਾਂ ਲਈ ਠੀਕ ਨੇ। ਬਟ ਹੁਣ ਕੀ ਹੋ ਗਿਆ? ਹੁਣ ਜਿਵੇਂ ਹੀ ਅਲਾਇੰਸ ਛੱਡਿਆ, ਜਿਵੇਂ ਹੀ ਗਠਬੰਧਨ ਤੋਂ ਬਿਨਾਂ ਲੋਕ ਸਭਾ ਦੀ ਚੋਣ ਲੜੀ ਗਈ, ਹੁਣ ਅੱਗ ਵਾਂਗੂ ਵਰ ਰਹੇ ਨੇ ਬੀਬਾ Harsimrat kaur Badal. ਬਟ ਇਹ ਉਹੀ ਬਾਦਲ ਪਰਿਵਾਰ ਹੈ ਜਿਹੜਾ ਮੋਦੀ ਦੀ ਸਰਕਾਰ ਨੂੰ ਬੈਸਟ ਸਰਕਾਰ ਮੰਨਦਾ ਸੀ, ਜਿਹੜਾ ਕਾਲੇ ਕਾਨੂੰਨਾਂ ਦੀ ਸ਼ਲਾਘਾ ਕਰਦੇ ਸੀ, ਕਹਿੰਦੇ ਨੇ ਇਹ ਤਾਂ ਕਿਸਾਨਾਂ ਦੇ ਹਿੱਤ ਵਾਸਤੇ ਬਣੇ ਨੇ, ਇਹਦੇ ਨਾਲ ਕਿਸਾਨਾਂ ਦਾ ਜਿਹੜਾ ਡਿਵੈਲਪਮੈਂਟ ਹੈ, ਜਿਹੜਾ ਉਹਨਾਂ ਦਾ ਪੈਸੇ ਦਾ ਲੈਣ ਦੇਣ ਹੈ, ਉਹਦੇ ਵਿੱਚ ਜ਼ਿਆਦਾ ਸਾਰਥਿਕਤਾ ਮਿਲੇਗੀ। ਲੇਕਿਨ ਅਜਿਹਾ ਕੁਝ ਨਹੀਂ ਹੋਇਆ। ਕਾਲੇ ਕਾਨੂੰਨਾਂ ਦੇ ਕਾਰਨ ਮਿਲਿਆ ਕੀ ਪੰਜਾਬ ਦੇ ਲੋਕਾਂ ਨੂੰ? ਨਹੀਂ, ਭਾਰਤ ਦੇ ਕਿਸਾਨਾਂ ਨੂੰ ਲੱਕੜ ਦਾ ਮੁੰਡਾ। ਇਹ ਪ੍ਰਸ਼ੰਸਾ ਕਰਦੇ ਰਹੇ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਅਤੇ ਬੀਬਾ Harsimrat kaur Badal, ਬਿਕਰਮਜੀਤ ਸਿੰਘ ਮਜੀਠੀਆ ਅਤੇ ਜਿਹੜੇ ਹੁਣ ਬਾਗੀ ਧੜੇ ਵਾਲੇ ਵੀ ਨੇ, ਇਹਨਾਂ ਸਾਰਿਆਂ ਨੇ ਖੂਬ ਪ੍ਰਸ਼ੰਸਾ ਕੀਤੀ ਸੀ ਭਾਰਤੀ ਜਨਤਾ ਪਾਰਟੀ ਦੀ ਉਹਨਾਂ ਕਾਲੇ ਕਾਨੂੰਨਾਂ ਨੂੰ ਲੈ ਕੇ ਅਤੇ ਉਹਨਾਂ ਐਮਐਸਪੀ ਨੂੰ ਲੈ ਕੇ। ਲੇਕਿਨ ਹੁਣ ਵਾਹਗਾ ਬਾਰਡਰ ਤੁਹਾਡੀ ਸਰਕਾਰ ਨੇ ਨਹੀਂ, 25 ਸਾਲ ਤੁਸੀਂ ਲਗਾਤਾਰ ਪੰਜਾਬ ਦੇ ਵਿੱਚ ਰਾਜ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਰਾਹੀਂ, ਉਦੋਂ ਤੁਸੀਂ ਗੂੜ੍ਹੀ ਨੀਂਦ ਤੇ ਸੁੱਤੇ ਪਏ ਸੀ। ਤੁਹਾਡੇ ਕੋਲੋਂ ਤਾਂ ਵਾਹਗਾ ਬਾਰਡਰ ਵੀ ਨਹੀਂ ਖੁਲਵਾਇਆ ਗਿਆ। ਉਹ ਦੇਣ ਹੈ ਨਵਜੋਤ ਸਿੰਘ ਸਿੱਧੂ ਦੀ ਜਾਂ ਹੈ ਭਾਰਤੀ ਜਨਤਾ ਪਾਰਟੀ ਦੀ ਕਿ ਉਹਨੇ ਉੱਥੇ ਰਿਕੁਐਸਟ ਕਰਕੇ ਵਾਹਗਾ ਬਾਰਡਰ ਜਿਹੜਾ ਹੈ ਖੁਲਵਾਇਆ ਗਿਆ। ਹੁਣ ਇੱਧਰ ਉੱਧਰ ਦੀਆਂ ਬੀਬਾ Harsimrat kaur Badal ਮਾਰਦੀ ਹੈ। ਹੁਣ ਇੰਨਾ ਜਲਦੀ ਜਿਹੜਾ ਹੈ ਯਕੀਨ ਨਹੀਂ ਕਰਨਗੇ ਪੰਜਾਬ ਦੇ ਲੋਕ ਬੀਬਾ ਹਰਸਿਮਰਤ ਕੌਰ ਦੇ ਬਾਦਲਾਂ ਦੇ ਬਿਆਨਾਂ ਤੇ। ਹਾਲਾਂਕਿ ਪੰਜਾਬ ਦੇ ਕਿਸਾਨ ਅਤੇ ਪੂਰੇ ਭਾਰਤ ਦੇ ਕਿਸਾਨਾਂ ਦੇ ਜਿਹੜੇ ਜਥੇਬੰਦੀਆਂ ਦੇ ਜਿਹੜੇ ਜਥੇਦਾਰ ਸੀ, ਉਹਨਾਂ ਨੇ ਪਰਸਨਲੀ ਜਾ ਕੇ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਹੈ ਵਾਹਗਾ ਬਾਰਡਰ ਬਾਰੇ ਅਤੇ ਸਵਾਮੀਨਾਥਨ ਰਿਪੋਰਟ ਬਾਰੇ। ਧੰਨਵਾਦ।